ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਸ ਵੇਲੇ ਰਾਤ ਦੇ 8 ਵੱਜ ਚੁੱਕੇ ਨੇਗੇ, 28 ਸਤੰਬਰ 2025 ਦਾ ਦਿਨ ਲੰਘ ਚੁੱਕਿਆ। ਇੱਕ western disturbance ਆ ਰਿਹਾ ਜਿਹੜਾ ਕਿ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਸਮੁੱਚੇ ਖਿੱਤਿਆਂ ਦੇ ਵਿੱਚ ਤਕੜੀ ਗਰਜ ਲਿਸ਼ਕ ਨਾਲ ਮੀਂਹ ਤੇ ਕੁਝ ਕੁ ਥਾਵਾਂ ਤੇ ਗੜੇਮਾਰੀ ਦੇ ਕੇ ਜਾ ਸਕਦਾਗਾ, ਜਿਹਨੂੰ ਆਪਣੀ ਲੋਕਲ ਭਾਸ਼ਾ ਦੇ ਵਿੱਚ ਕਈ ਸੱਜਣ ਬਠਿੰਡੇ ਵਾਲਾ ਦਿਓ ਕਹਿੰਦੇ ਆ, ਕੋਈ ਢਾਂਡੇ ਭੰਨ ਕਹਿੰਦੇ ਆ, ਕੋਈ ਅੱਸੂ ਬਲੀਆ ਕਹਿੰਦੇ ਆਗੇ। ਉਹ 5 ਅਕਤੂਬਰ ਤੋਂ 8 ਅਕਤੂਬਰ 2025 ਦੇ ਦਰਮਿਆਨ ਇੱਥੇ ਵਾਪਰਨ ਦੇ ਅਸਾਰ ਬਣਦੇ ਜਾਪ ਰਹੇ ਨੇ। ਅਸੀਂ 5 ਤੋਂ 8 ਅਕਤੂਬਰ ਕਹਿ ਰਹੇ ਹਾਂ, ਵੈਸੇ ਉਹਦੇ ਵਿੱਚ ਮੇਨ ਦਿਨ ਹੋ ਸਕਦਾ ਕਿ 6 ਤੇ 7 ਅਕਤੂਬਰ ਹੀ ਹੋਵੇ ਤੇ ਗੱਲ ਸਾਡੇ ਕਹੇ ਹੋਏ ਤੋਂ 24 ਘੰਟੇ ਪਹਿਲਾਂ ਜਾਂ 24 ਘੰਟੇ ਬਾਅਦ ਤੱਕ ਖਤਮ ਵੀ ਹੁੰਦੀ ਹੋ ਸਕਦੀ ਆ, ਕਿਉਂਕਿ ਹਜੇ ਇੱਕ ਹਫ਼ਤਾ ਪਿਆ ਉਹਨਾਂ ਦਿਨਾਂ ਤੱਕ ਪੁੱਜਣ ਦੇ ਵਿੱਚ। ਸਿਸਟਮ ਫਿਲਹਾਲ ਦਰਮਿਆਨਾ ਜਾਂ ਦਰਮਿਆਨੇ ਤੋਂ ਥੋੜਾ ਜਿਹਾ ਉੱਪਰ ਲੱਗ ਰਿਹਾ ਹੈਗਾ। 7 ਦਿਨਾਂ ਦੇ ਵਿੱਚ ਵਿੱਚ ਕੀ ਸਿਸਟਮ ਜ਼ਿਆਦਾ ਵਧੂਗਾ ਜਾਂ ਜ਼ਿਆਦਾ ਘਟੂਗਾ, ਉਹਦੇ ਬਾਰੇ ਅਸੀਂ ਅਪਡੇਟ ਹਰ 24 ਘੰਟੇ ਬਾਅਦ ਤੁਹਾਡੇ ਤੱਕ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਪਰ ਅੱਜ ਤੱਕ ਦੀਆਂ ਜੋ ਕਿਆਸ ਰਹੇ ਨੇ, ਜਿੰਨੀ ਕੁ ਸਾਡੀ ਸੋਝੀ ਕੰਮ ਕਰਦੀ ਆ, ਉਹਦੇ ਮੁਤਾਬਕ ਕਹਾਣੀ ਇਹ ਆ ਕਿ 5, 6, 7 ਤੇ 8 ਅਕਤੂਬਰ ਨੂੰ ਇੱਕ ਦਰਮਿਆਨੇ ਪੱਧਰ ਦਾ ਜਾਂ ਦਰਮਿਆਨੇ ਤੋਂ ਥੋੜੇ ਜਿਹੇ ਵੱਡੇ ਪੱਧਰ ਦਾ western disturbance ਪੁੱਜ ਰਿਹਾ ਹੈਗਾ, ਜਿਹੜਾ ਕਿ ਜੰਮੂ ਖੇਤਰ, ਹਿਮਾਚਲ ਖੇਤਰ, ਉੱਤਰਾਖੰਡ, ਪੰਜਾਬ, ਹਰਿਆਣਾ, ਲਹਿੰਦਾ ਪੰਜਾਬ, ਉੱਤਰੀ ਰਾਜਸਥਾਨ, ਚੰਡੀਗੜ੍ਹ, ਦਿੱਲੀ, ਪੱਛਮੀ ਯੂਪੀ, ਇਹਨਾਂ ਖੇਤਰਾਂ ਨੂੰ ਪ੍ਰਭਾਵਿਤ ਕਰਨ ਜਾ ਰਿਹਾ ਹੈਗਾ। ਸੋ ਜੰਮੂ ਦੇ ਲਗਭਗ 90-95% ਖੇਤਰਾਂ 'ਚ ਮੀਂਹ ਪੈਣ ਦੇ ਅਸਾਰ ਨੇ, ਉਚੇਰੇ ਪਹਾੜੀ ਇਲਾਕਿਆਂ ਉੱਪਰ ਬਰਫ਼ਬਾਰੀ ਹੋਊਗੀ। ਹਿਮਾਚਲ ਦੇ ਵੀ ਲਗਭਗ 75% ਖੇਤਰਾਂ 'ਚ ਮੀਂਹ ਪੈਣ ਦੇ ਅਸਾਰ ਨੇ ਤੇ ਹੇਠਲੇ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਵੀ ਦਰਜ ਹੋ ਸਕਦਾ ਤੇ ਉਚੇਰੇ ਪਹਾੜਾਂ ਦੇ ਉੱਪਰ ਤਕੜੀ ਬਰਫ਼ਬਾਰੀ ਦਾ ਦੌਰ ਵੀ ਲੱਗ ਸਕਦਾ। ਪੰਜਾਬ ਦਾ ਦੇਖਿਆ ਜਾਏ ਤੇ ਪੰਜਾਬ ਦੇ ਵਿੱਚ 75 ਤੋਂ 95% ਖੇਤਰਾਂ 'ਚ ਮੀਂਹ ਪੈਣ ਦੇ ਅਸਾਰ ਨੇ। ਮਾਝਾ, ਦੁਆਬਾ ਇਹਨਾਂ ਖੇਤਰਾਂ 'ਚ ਮੀਂਹ ਪਊ, ਪੁਆਧ ਖੇਤਰ ਦੇ ਵਿੱਚ ਵੀ ਮੀਂਹ ਪਊਗਾ ਤੇ ਮਾਲਵੇ ਦੇ ਵੀ ਲਗਭਗ ਜਾਪ ਰਿਹਾ ਕਿ 70% ਖੇਤਰਾਂ ਤੱਕ ਮੀਂਹ ਦਸਤਕ ਦੇਊਗਾ। 10% ਖੇਤਰ ਪੰਜਾਬ ਦੇ ਇਦਾਂ ਹੋ ਸਕਦੇ ਨੇ ਕਿ ਜਿੱਥੇ ਮੀਂਹ ਭਾਰੀ ਵੀ ਪੈ ਸਕਦਾਗਾ। 40-50% ਖੇਤਰਾਂ ਦੇ ਵਿੱਚ ਦਰਮਿਆਨਾ ਰਹਿਣ ਦੇ ਅਸਾਰ ਨੇ ਤੇ ਕੁਝ ਕੁ ਖੇਤਰਾਂ ਦੇ ਵਿੱਚ ਦਰਮਿਆਨੇ ਤੋਂ ਵੀ ਹੇਠਲੇ ਪੱਧਰ ਦੇ ਮੀਂਹ ਰਹਿਣ ਦੇ ਅਸਾਰ ਜਾਪ ਰਿਹਾ ਹੈਗੇ। ਗੜੇਮਾਰੀ ਇਸ ਸਿਸਟਮ ਦੇ ਵਿੱਚ ਹੋਊਗੀ, ਇਦਾਂ ਜਾਪ ਰਿਹਾ। ਤਕੜੀ ਗਰਜ ਲਿਸ਼ਕ ਵੀ ਇਸ ਸਿਸਟਮ ਦੇ ਵਿੱਚ ਹੋਊਗੀ, ਇਦਾਂ ਜਾਪ ਰਿਹਾ। ਰਾਜਸਥਾਨ ਦੇ ਉੱਤਰੀ ਖੇਤਰਾਂ ਦੇ ਵਿੱਚ ਵੀ ਜਾਂ ਬੀਕਾਨੇਰ ਤੱਕ ਇਹ ਸਿਸਟਮ ਜਿਹੜਾ ਪੁੱਜਦਾ ਹੋ ਸਕਦਾਗਾ। ਸੋ ਉਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਵੀ ਟੁੱਟਵੇਂ ਰੂਪ ਦੇ ਵਿੱਚ ਗਰਜ ਲਿਸ਼ਕ ਨਾਲ ਮੀਂਹ ਪੈਣ ਦੇ ਅਸਾਰ ਬਣਦੇ ਜਾਪ ਰਹੇ ਨੇ। ਹਰਿਆਣੇ ਦੇ ਲਗਭਗ 25 ਤੋਂ 45% ਖੇਤਰਾਂ ਦੇ ਵਿੱਚ ਇਹ ਸਿਸਟਮ ਦੇ ਦੌਰਾਨ ਮੀਂਹ ਪੈਣ ਦੇ ਅਸਾਰ ਨੇ ਤੇ ਮੁੱਖ ਤੌਰ ਤੇ ਪੰਜਾਬ ਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੇ ਅਸਾਰ ਜਾਪ ਰਹੇ ਨੇ ਤੇ ਅੱਧੇ ਕੁ ਹਰਿਆਣੇ ਦੇ ਵਿੱਚ ਹੋ ਸਕਦਾ ਕਿ ਇਹਨਾਂ ਦਿਨਾਂ ਦੇ ਦੌਰਾਨ ਮੀਂਹ ਨਾ ਵੀ ਪਵੇ। ਉੱਤਰਾਖੰਡ ਤੇ ਪੱਛਮੀ ਯੂਪੀ ਟੁੱਟਵੇਂ ਰੂਪ ਦੇ ਵਿੱਚ ਕਿਤੇ ਕਿਤੇ ਮੀਂਹ ਪੈਣ ਦੇ ਅਸਾਰ ਨੇ, ਪਰ ਸਾਰੇ ਖਿੱਤਿਆਂ ਦੇ ਵਿੱਚ ਮੀਂਹ ਪੈਣ ਦੇ ਅਸਾਰ ਨਹੀਂ ਜਾਪ ਰਹੇ। ਉਸ ਤੋਂ ਪਹਿਲਾਂ ਕੀ ਹੋਊਗਾ? ਉਸ ਤੋਂ ਪਹਿਲਾਂ ਜਿਹੜਾ ਇੱਕ ਹਫ਼ਤਾ ਹੁਣ ਕੱਲ ਤੋਂ ਸ਼ੁਰੂ ਹੋ ਰਿਹਾ ਸੋਮਵਾਰ ਤੋਂ, 29 ਸਤੰਬਰ ਤੋਂ 30 ਸਤੰਬਰ, ਫਿਰ 1, 2, 3, 4, 5 ਅਕਤੂਬਰ, ਇਹ ਗਰਮੀ ਦਾ ਆਖਰੀ ਹਫ਼ਤਾ ਹੋਊਗਾ। ਹੁੰਮਸ ਇਸੇ ਤਰ੍ਹਾਂ ਬਰਕਰਾਰ ਰਹੂਗੀ ਜਿਵੇਂ ਅੱਜ ਬਰਕਰਾਰ ਸੀ। ਅੱਜ ਲੁਧਿਆਣੇ ਦੇ ਕੁਝ ਕੁ ਇਲਾਕਿਆਂ 'ਚ ਮੀਂਹ ਪਿਆ। ਕੱਲ ਨੂੰ ਵੀ 29 ਸਤੰਬਰ ਨੂੰ ਮਾਲਵੇ ਦੇ ਜਾਂ ਹਰਿਆਣੇ ਦੇ ਮਾੜਾ ਮੋਟਾ ਟੁੱਟਵੇਂ ਰੂਪ ਦੇ ਵਿੱਚ ਕਿਤੇ ਨਾ ਕਿਤੇ ਮੀਂਹ ਪੈਣ ਦੇ ਹਲਕਾ ਜਾਂ ਛੋਟੇ ਪੱਧਰ ਤੇ ਅਸਾਰ ਹੋਣਗੇ, ਜਾਂ ਉਸ ਤੋਂ ਬਾਅਦ ਵੀ 1-2 ਤਰੀਕ ਨੂੰ ਵੀ ਮਾੜਾ ਮੋਟਾ ਟੁੱਟਵੇਂ ਰੂਪ ਦੇ ਵਿੱਚ ਕਿਤੇ ਮਾੜਾ ਮੋਟਾ ਜਿਹਾ ਮੀਂਹ ਪੈਣ ਦੇ ਅਸਾਰ ਹੋਣਗੇ। ਤੇ ਜਦੋਂ ਇਹ ਸਿਸਟਮ ਇੱਥੇ ਵਾਪਰੂਗਾ, 5, 6, 7 ਤਰੀਕ ਨੂੰ western disturbance ਦਸਤਕ ਦੇਊ, ਹਵਾਵਾਂ ਦਾ ਪੈਟਰਨ ਚੇਂਜ ਹੋਊ। ਜਿਹੜੀਆਂ ਹਵਾਵਾਂ ਹੁਣ ਤੱਕ ਸਮੁੰਦਰੀ ਉੱਪਰਲੇ ਪੱਧਰ ਤੇ ਵੀ ਸਾਡੇ ਤੱਕ ਪਹੁੰਚ ਰਹੀਆਂ ਸੀ, ਉਹ ਠੰਡੀਆਂ ਸ਼ੀਤ ਉਚੇਰੇ ਪਹਾੜਾਂ ਤੋਂ ਹੇਠਾਂ ਡਿੱਗਣਾ ਸ਼ੁਰੂ ਹੋ ਜਾਣਗੀਆਂ, ਜਿਹਦੇ ਨਾਲ ਦਿਨ ਦੇ ਤਾਪਮਾਨ ਦੇ ਵਿੱਚ ਘੱਟੋ ਘੱਟ ਜਿਹੜਾ ਇਸ ਟਾਈਮ 35 36 ਦੇ ਕਰੀਬ ਫਿਰਦਾਗਾ, ਉਹਦੇ ਵਿੱਚ ਵੱਡੇ ਪੱਧਰ ਤੇ ਗਿਰਾਵਟ ਆਊਗੀ, ਤਾਂ ਉਹ 25, 26, 27, 28 ਦੇ ਨੇੜੇ ਜਿਹੜਾ ਦਰਜ ਹੋਣਾ ਸ਼ੁਰੂ ਹੋ ਜਾਊਗਾ। ਸਿਸਟਮ ਦੇ ਦੌਰਾਨ ਕਿਸੇ ਇੱਕ ਦਿਨ ਹੋ ਸਕਦਾ ਕਿ ਦਿਨ ਦਾ ਤਾਪਮਾਨ ਜਿਹੜਾ ਉਹ 24 ਡਿਗਰੀ ਸੈਲਸੀਅਸ ਤੋਂ ਵੀ ਥੱਲੇ ਆ ਜਾਵੇ। ਰਾਤਾਂ ਦਾ ਤਾਪਮਾਨ ਜਿਹੜਾ ਹੁੰਮਸ ਕਰਕੇ ਹਜੇ ਵੀ ਤਾਂਹ ਚੱਲ ਰਿਹਾ, 25, 26, 27 ਡਿਗਰੀ ਸੈਲਸੀਅਸ ਦੇ ਨੇੜੇ ਤੇੜੇ ਚੱਲ ਰਿਹਾ, ਤਾਂ ਇਹ ਘਟ ਕੇ 20 ਡਿਗਰੀ ਸੈਲਸੀਅਸ ਜਾਂ 21 ਡਿਗਰੀ ਸੈਲਸੀਅਸ ਦੇ ਨੇੜੇ ਤੇੜੇ ਇਹਦੇ ਆਉਣ ਦੇ ਆਸਾਰ ਬਣਦੇ ਜਾ ਰਹੇ ਨੇ। 6, 7, 8 ਤਰੀਕ ਤੋਂ ਸਵੇਰਾਂ ਨੂੰ ਜਿਹੜਾ ਗਰਮ ਕੱਪੜੇ ਪਾਉਣ ਦੀ ਲੋੜ ਪੈ ਸਕਦੀ ਹੈ। ਜਿਨ੍ਹਾਂ ਨੇ ਸਫ਼ਰ ਟੂ ਵੀਲਰ ਤੇ ਕਰਨਾ, ਉਹਨਾਂ ਲਈ ਜੈਕਟਾਂ ਪਾਉਣ ਦੀ ਲੋੜ ਪੈ ਸਕਦੀ ਹੈ, ਇਦਾਂ ਦਾ ਹੁੰਦਾ ਜਾਪ ਰਿਹਾ। ਪਰ ਉਸ ਤੋਂ ਬਾਅਦ ਜਿਵੇਂ ਜਿਵੇਂ ਦਿਨ ਬੀਤਣਗੇ, ਜਿਵੇਂ ਜਿਵੇਂ ਪੋਲੂਸ਼ਨ ਦੇ ਵਿੱਚ ਵਾਧਾ ਹੋਊਗਾ ਜਾਂ ਮਾੜਾ ਮੋਟਾ ਕਦੇ ਪੁਰੇ ਦੀ ਹਵਾ ਇੱਥੇ ਪਹੁੰਚਦੀ ਹੋਊਗੀ, ਹੁੰਮਸ ਇੱਕ ਵਾਰੀ ਫੇਰ ਥੋੜੇ ਪੱਧਰ ਤੇ ਜ਼ੋਰ ਫੜ ਸਕਦੀ ਹੈ, ਪਰ ਜਿੰਨੀ ਹੁਣ ਹੁੰਮਸ ਹੈ ਇੰਨੇ ਪੱਧਰ ਤੇ ਜ਼ੋਰ ਫੜਨ ਦੇ ਆਸਾਰ ਨਹੀਂ ਹੈਗੇ। ਪਰ ਰਾਤਾਂ ਉਸ ਤੋਂ ਬਾਅਦ ਲਗਾਤਾਰ ਠੰਡੀਆਂ ਹੀ ਰਹਿਣਗੀਆਂ। ਸੋ ਇਸ ਸਿਸਟਮ ਦੇ ਬਾਰੇ ਇੰਨਾ ਕੁ ਅਪਡੇਟ ਆ। ਅਗਲੇ ਦਿਨਾਂ ਦੇ ਦੌਰਾਨ ਇਹਦੇ ਵਿੱਚ ਕੀ ਵਾਧਾ ਆਉਂਦਾ, ਕੀ ਘਾਟਾ ਆਉਂਦਾ, ਉਹ ਜਾਣਕਾਰੀ ਤੁਹਾਡੇ ਤੱਕ ਰੱਖਦੇ ਰਹਾਂਗੇ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।